ਅੱਜ ਅਸੀਂ ਦੋਸਤੋ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸਪੌਂਜੀ ਤੇ ਟੇਸਟੀ ਢੋਕਲੇ ਦੀ ਰੈਸਪੀ। ਇਹ ਅਸੀਂ dhokla ਬਿਨਾਂ ਬੇਕਿੰਗ ਸੋਡਾ ਤੇ ਬੇਕਿੰਗ ਪਾਊਡਰ ਤੋਂ ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ। ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਤੁਹਾਨੂੰ ਵੀ dhokla ਬਣਾਉਣ 'ਚ ਦਿੱਕਤ ਆਉਂਦੀ ਹੈ, ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੀ ਵੀ ਸਾਰੀ ਪ੍ਰੋਬਲਮ ਸੋਲਵ ਹੋ ਜਾਏਗੀ ਤੇ ਤੁਸੀਂ ਵੀ ਘਰ 'ਚ ਆਸਾਨੀ ਨਾਲ dhokla ਬਣਾ ਸਕੋਗੇ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਹੁਣ ਆਪਾਂ ਇੱਕ ਜਾਰ ਲੈਣਾ ਹੈ ਔਰ ਜਾਰ ਦੇ ਵਿੱਚ ਆਪਾਂ ਦੋ ਕੌਲੀਆਂ ਬੇਸਣ ਦੀਆਂ ਲੈਣੀਆਂ ਨੇ ਤੇ ਆਪਾਂ ਚੌਥਾ ਹਿੱਸਾ ਇਹਦੇ ਵਿੱਚ ਨਮਕ ਪਾਵਾਂਗੇ। ਔਰ ਨਮਕ ਪਾਉਣ ਤੋਂ ਬਾਅਦ ਅਸੀਂ ਇੱਕ ਇਹਦੇ ਵਿੱਚ ਪੂਰਾ ਚਮਚ ਚੀਨੀ ਦਾ ਪਾਵਾਂਗੇ, ਫਿਰ ਅਸੀਂ ਚੌਥਾ ਚਮਚ ਇਹਦੇ ਵਿੱਚ ਹਲਦੀ ਦਾ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਅਦਰਕ ਔਰ ਹਰੀ ਮਿਰਚ ਨੂੰ ਕਰਸ਼ ਕਰਕੇ ਪਾਵਾਂਗੇ ਔਰ 2 ਬੜੇ ਚਮਚ ਅਸੀਂ ਇਹਦੇ ਵਿੱਚ ਨਿੰਬੂ ਦੇ ਰਸ ਪਾਵਾਂਗੇ। ਉਸ ਤੋਂ ਬਾਅਦ 2 ਚਮਚ ਅਸੀਂ ਇੱਥੇ ਰਿਫਾਈਨਡ ਆਇਲ ਦੇ ਪਾਵਾਂਗੇ। ਉਸ ਤੋਂ ਬਾਅਦ ਅਸੀਂ ਇਸ ਵਿੱਚ ਇੱਕ ਕੌਲੀ, ਜਿੰਨਾ ਅਸੀਂ ਬੇਸਣ ਦਾ ਮੈਜ਼ਰਮੈਂਟ ਲੈ ਕੇ ਪਾਈ ਸੀ, ਉਹੀ ਕੌਲੀ ਅਸੀਂ ਇਹਦੇ ਵਿੱਚ ਪਾਣੀ ਦੀ ਪਾਵਾਂਗੇ ਔਰ ਇਹ ਸਾਰੇ ਬੈਟਰ ਨੂੰ ਅਸੀਂ ਇੱਕ ਵਾਰੀ ਮਸ਼ੀਨ 'ਚ ਗ੍ਰਾਈਂਡ ਕਰ ਲਾਂਗੇ। ਗ੍ਰਾਈਂਡ ਕਰਨ ਤੋਂ ਬਾਅਦ ਮਿਕਸਚਰ ਕੁਛ ਆਪਾਂ ਨੂੰ ਇੱਦਾਂ ਦਾ ਦਿਖਾਈ ਦੇਗਾ। ਇਹ ਨਾ ਤਾਂ ਬਹੁਤ ਜ਼ਿਆਦਾ ਪਤਲਾ ਹੋਏਗਾ ਤੇ ਨਾ ਹੀ ਬਹੁਤ ਜ਼ਿਆਦਾ ਇਹ ਗਾੜ੍ਹਾ ਹੋਏਗਾ। ਇਹਦਾ ਜਿਹੜਾ ਟੈਕਸਚਰ ਹੈ, ਉਹ ਬਹੁਤ ਹੀ ਸਮੂਥ ਹੋਣਾ ਚਾਹੀਦਾ ਹੈ, ਜਿਹਦੇ ਨਾਲ dhokla ਬਣਨ 'ਚ ਬਹੁਤ ਹੀ ਆਸਾਨੀ ਆਏਗੀ। ਉਸ ਤੋਂ ਬਾਅਦ ਅਸੀਂ ਇਹਨੂੰ ਜਿਸ ਤਰ੍ਹਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਹਨੂੰ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਘੁਮਾਉਣਾ ਹੈ ਔਰ ਇਹਨੂੰ 3-4 ਮਿੰਟ ਤੁਸੀਂ ਲਗਾਤਾਰ ਘੁਮਾਉਣਾ ਹੈ। ਉਸ ਤੋਂ ਬਾਅਦ ਤੁਸੀਂ ਦੇਖੋ ਕਿ ਜਿਹੜਾ ਇਹ ਬੈਟਰ ਹੈ, ਨਾ ਤਾਂ ਤੁਹਾਨੂੰ ਇਹ ਜ਼ਿਆਦਾ ਗਾੜ੍ਹਾ ਦਿਖੇਗਾ ਔਰ ਨਾ ਹੀ ਜ਼ਿਆਦਾ ਪਤਲਾ ਦਿਖੇਗਾ। ਹੁਣ ਇੱਥੇ ਆਪਾਂ 5 ਮਿੰਟ ਦੇ ਲਈ ਆਪਣੇ ਬੈਟਰ ਨੂੰ ਰੈਸਟ ਕਰਨ ਲਈ ਰੱਖਾਂਗੇ ਤਾਂ ਜੋ ਕਿ ਇਹਦਾ ਜਿਹੜਾ ਸਾਰਾ ਬੈਟਰ ਦਾ ਮਟੀਰੀਅਲ ਹੈ, ਫਰਮੈਂਟ ਹੋ ਸਕੇ। ਤੇ ਦੂਜੇ ਪਾਸੇ ਆਪਾਂ ਕੜਾਹੀ ਦੇ ਉੱਤੇ 2 ਗਲਾਸ ਪਾਣੀ ਦੇ ਧਰ ਕੇ ਕੜਾਹੀ ਨੂੰ ਪ੍ਰੀ ਹੀਟ ਹੋਣ ਦੇ ਲਈ ਰੱਖ ਦੇਵਾਂਗੇ, ਕਿਉਂਕਿ ਆਪਾਂ ਆਪਣੇ ਢੋਕਲੇ ਨੂੰ ਕੜਾਹੀ ਤੇ ਬਣਾਉਣਾ ਹੈ, ਕੜਾਹੀ ਦੇ ਵਿੱਚ ਬਣਾਉਣਾ ਹੈ। ਤਾਂ ਹੁਣ ਸਾਡਾ ਜਿਹੜਾ ਬੈਟਰ ਹੈ, ਉਹ ਵੀ ਫਰਮੈਂਟ ਹੋ ਚੁੱਕਿਆ ਚੰਗੀ ਤਰ੍ਹਾਂ ਦੇ ਨਾਲ। ਹੁਣ ਅਸੀਂ ਇਹਦੇ ਵਿੱਚ ਐਡ ਕਰਾਂਗੇ ਇੱਕ ਪੈਕੇਟ ਇਨੋ ਦਾ। ਇਨੋ ਨੂੰ ਅਸੀਂ ਜਦੋਂ ਇਹਦੇ ਵਿੱਚ ਪਾਵਾਂਗੇ ਤੇ ਨਾਲ ਦੀ ਨਾਲ ਹੀ ਅਸੀਂ ਇਹਨੂੰ ਹਿਲਾਉਣਾ ਸ਼ੁਰੂ ਕਰ ਦਾਂਗੇ ਔਰ ਅਸੀਂ ਇਹਨੂੰ ਇੱਕੋ ਹੀ ਡਾਇਰੈਕਸ਼ਨ ਦੇ ਵਿੱਚ ਹਿਲਾਉਣਾ ਹੈ। ਇੱਥੇ ਸਾਡੇ ਬੈਟਰ ਦੀ ਕੰਸਿਸਟੈਂਸੀ ਬਹੁਤ ਜ਼ਿਆਦਾ ਮੈਟਰ ਕਰਦੀ ਹੈ, ਕਿਉਂਕਿ ਨਾ ਜ਼ਿਆਦਾ ਪਤਲਾ ਔਰ ਨਾ ਜ਼ਿਆਦਾ ਗਾੜ੍ਹਾ ਹੋਇਆ ਤਾਂ ਫਿਰ ਤੁਹਾਡਾ ਜਿਹੜਾ ਇਹ dhokla ਹੈ, ਉਹ ਬਹੁਤ ਹੀ ਵਧੀਆ ਬਣੇਗਾ। ਹੁਣ ਇਨੋ ਪਾਉਣ ਤੋਂ ਬਾਅਦ ਜਿਹੜਾ ਇਹ ਬੈਟਰ ਹੈ, ਇਹਨੇ ਡਬਲ ਹੋ ਜਾਣਾ ਹੈ, ਕਿਉਂਕਿ ਸਾਡਾ ਬੈਟਰ ਹੁਣ ਫੁੱਲਣ ਲੱਗ ਜਾਏਗਾ ਤੇ ਜਿੰਨਾ ਸਾਡਾ ਬੈਟਰ ਸੀ, ਇਹ ਉਹਦੇ ਤੋਂ ਜ਼ਿਆਦਾ ਡਬਲ ਹੋ ਜਾਏਗਾ। ਅਸੀਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਫੈਂਟ ਲੈਣਾ ਹੈ। ਦੇਖੋ, ਮੈਂ ਤੁਹਾਨੂੰ ਕੋਲ ਤੋਂ ਕਰਕੇ ਵੀਡੀਓ ਦਿਖਾ ਰਹੀ ਹਾਂ ਔਰ ਵੀਡੀਓ 'ਚ ਧਿਆਨ ਨਾਲ ਦੇਖ ਲਓ।
ਦੂਜੇ ਪਾਸੇ ਆਪਾਂ ਬਰਤਨ ਦੇ ਵਿੱਚ ਬਟਰ ਪੇਪਰ ਲਗਾ ਲਾਂਗੇ ਔਰ ਬਟਰ ਪੇਪਰ ਨੂੰ ਫਿਰ ਆਪਾਂ ਚਾਰੋਂ ਪਾਸੇ ਆਇਲ ਦੇ ਨਾਲ ਕਵਰ ਕਰ ਲੈਣਾ ਹੈ। ਆਪਾਂ ਇਹਦੀ ਸਾਈਡਾਂ ਦੇ ਉੱਤੇ ਵੀ ਚੰਗੀ ਤਰ੍ਹਾਂ ਨਾਲ ਆਇਲ ਲਗਾਉਣਾ ਹੈ, ਕਿਉਂਕਿ ਤਾਂ ਜੋ ਕਿ ਆਪਣਾ ਮਟੀਰੀਅਲ ਹੈ, ਬੈਟਰ ਹੈ, ਉਹ ਇਹਦੇ ਨਾਲ ਸਾਈਡਾਂ ਤੇ ਚਿਪਕ ਨਾ ਜਾਵੇ। ਆਪਾਂ ਜਦੋਂ ਇਹਨੂੰ ਚੰਗੀ ਤਰ੍ਹਾਂ ਨਾਲ ਕਵਰ ਕਰ ਲਾਂਗੇ, ਆਪਾਂ ਇਹਨੂੰ ਆਇਲ ਲਗਾ ਲਾਂਗੇ, ਤਾਂ ਤੁਸੀਂ ਸਾਈਡਾਂ ਤੇ ਆਇਲ ਲਗਾਉਣਾ। ਦੇਖੋ ਵੀਡੀਓ ਦੇ ਵਿੱਚ ਸਾਈਡਾਂ ਨੂੰ ਆਇਲ ਦੇ ਨਾਲ ਜ਼ਰੂਰ ਕਵਰ ਕਰਿਓ, ਇਹਦੇ ਨਾਲ ਤੁਹਾਡਾ ਬੈਟਰ ਹੈ ਜਿਹੜਾ ਉਹ ਬਿਲਕੁਲ ਵੀ ਸਾਈਡਾਂ ਤੇ ਨਹੀਂ ਚਿਪਕੇਗਾ। ਹੁਣ ਆਪਾਂ ਸਾਰਾ ਜਿਹੜਾ ਆਪਣਾ ਬੈਟਰ ਹੈ ਇਹਨੂੰ ਇਸੀ ਬਰਤਨ ਦੇ ਵਿੱਚ ਪਾਵਾਂਗੇ। ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਆਪਾਂ ਸਾਰਾ ਬੈਟਰ ਆਪਣੇ ਬਰਤਨ ਦੇ ਵਿੱਚ ਪਾ ਦਾਂਗੇ। ਢੋਕਲੇ ਦਾ ਇਹ ਸਪੈਸ਼ਲ ਬਰਤਨ ਆਂਦਾ ਹੈ, ਤੁਸੀਂ ਇਹਨੂੰ ਆਸਾਨੀ ਨਾਲ ਮਾਰਕੀਟ 'ਚ ਲੈ ਸਕਦੇ ਹੋ। ਔਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਜੇ ਕੁਝ ਨਹੀਂ ਸਮਝ ਆ ਰਿਹਾ ਤਾਂ ਕਮੈਂਟ ਵਿੱਚ ਜ਼ਰੂਰ ਪੁੱਛਿਓ, ਮੈਂ ਤੁਹਾਨੂੰ ਉਸ ਗੱਲ ਦਾ ਜ਼ਰੂਰ ਜਵਾਬ ਦਵਾਂਗੀ। ਹੁਣ ਸਾਡੀ ਜਿਹੜੀ ਕੜਾਹੀ ਆ ਉਹ ਪ੍ਰੀ ਹੀਟ ਹੋ ਚੁੱਕੀ ਹੈ। ਅਸੀਂ ਇਹਦੇ ਵਿੱਚ ਆਪਣਾ ਢੋਕਲੇ ਦਾ ਭਾਂਡਾ ਰੱਖ ਦਵਾਂਗੇ ਤੇ ਇਹਨੂੰ ਉੱਤੋਂ ਚੰਗੀ ਤਰ੍ਹਾਂ ਨਾਲ ਢੱਕ ਦਵਾਂਗੇ। ਦੂਜੇ ਪਾਸੇ ਅਸੀਂ ਗੈਸ ਔਨ ਕਰਕੇ ਇਹਦੇ ਉੱਤੇ ਫਰਾਈ ਪੈਨ ਧਰ ਲਵਾਂਗੇ ਔਰ ਇਹਦੇ ਵਿੱਚ ਅਸੀਂ 3 ਚਮਚ ਆਇਲ ਦੇ ਪਾਵਾਂਗੇ। ਆਇਲ ਇੱਥੇ ਤੁਸੀਂ ਰਿਫਾਈਨਡ ਹੀ ਯੂਜ਼ ਕਰ ਸਕਦੇ ਹੋ। ਜਦੋਂ ਇਹ ਚੰਗੀ ਤਰ੍ਹਾਂ ਦੇ ਨਾਲ ਗਰਮ ਹੋ ਜਾਵੇਗਾ, ਫਿਰ ਅਸੀਂ ਇਹਨੂੰ ਲੋ ਫਲੇਮ ਤੇ ਕਰਕੇ ਇਹਦੇ ਵਿੱਚ ਆਪਣਾ ਤੜਕਾ ਬਣਾਵਾਂਗੇ। ਤੜਕਾ ਬਣਾਉਣ ਲਈ ਸਾਨੂੰ ਪਹਿਲਾਂ ਗੈਸ ਨੂੰ ਸਲੋ ਫਲੇਮ ਤੇ ਕਰਕੇ ਉਸ ਦੇ ਵਿੱਚ ਰਾਈ ਪਾਵਾਂਗੇ ਤੇ ਨਾਲ ਹੀ ਅਸੀਂ ਉਹਦੇ ਵਿੱਚ ਆਪਣੀਆਂ ਹਰੀਆਂ ਮਿਰਚਾਂ ਨੇ ਉਹ ਕੱਟੀਆਂ ਹੋਈਆਂ ਪਾਵਾਂਗੇ। ਉਹਦੇ ਨਾਲ ਹੀ ਅਸੀਂ 2 ਚਮਚ ਇਹਦੇ ਵਿੱਚ ਚੀਨੀ ਦੇ ਪਾ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਆਪਣਾ 1 ਗਲਾਸ ਪਾਣੀ ਦਾ ਐਡ ਕਰਾਂਗੇ ਔਰ ਫਿਰ ਇਸ ਨੂੰ ਚੰਗੀ ਤਰ੍ਹਾਂ ਨਾਲ ਮਟੀਰੀਅਲ ਹੈ ਜਿਹੜਾ ਇਹ ਤੜਕੇ ਦਾ, ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖਦੇ ਜਾ ਰਹੇ ਹੋ, ਬਸ ਤੁਸੀਂ ਇਹੀ ਸਿੰਪਲ ਸਟੈਪ ਫੋਲੋ ਕਰਨੇ ਨੇ। ਜਦੋਂ ਇਹਦੇ ਵਿੱਚ ਬਬਲਸ ਆਉਣ ਲੱਗ ਜਾਣਗੇ ਔਰ ਚੀਨੀ ਘੁਲ ਜਾਵੇਗੀ ਚੰਗੀ ਤਰ੍ਹਾਂ ਨਾਲ, ਫਿਰ ਤੁਸੀਂ ਇਸ ਨੂੰ ਬੰਦ ਕਰਨਾ ਹੈ। ਪਰ ਜਦ ਤੱਕ ਚੀਨੀ ਨਹੀਂ ਘੁਲੇਗੀ, ਉਦੋਂ ਤੱਕ ਤੁਸੀਂ ਗੈਸ ਨੂੰ ਬੰਦ ਨਹੀਂ ਕਰਨਾ ਹੈ। ਜਦੋਂ ਇਹ ਬਿਲਕੁਲ ਚੰਗੀ ਤਰ੍ਹਾਂ ਨਾਲ ਘੁਲ ਗਈ ਤੇ ਗੈਸ ਨੂੰ ਬੰਦ ਕਰਿਓ। ਦੂਜੇ ਪਾਸੇ ਆਪਣਾ ਜਿਹੜਾ dhokla ਹੈ ਹੁਣ ਉਹ ਵੀ ਤਿਆਰ ਹੋ ਗਿਆ। ਆਜੋ ਚੈੱਕ ਕਰੀਏ, ਦੇਖੀਏ। ਆਪਾਂ ਇਹਦੇ ਵਿੱਚ ਫੋਕ ਦੇ ਨਾਲ ਚੈੱਕ ਕਰਾਂਗੇ। ਦੇਖੋ, ਫੋਕ ਦੇ ਉੱਤੇ ਬਿਲਕੁਲ ਵੀ ਢੋਕਲੇ ਦਾ ਮਟੀਰੀਅਲ ਨਹੀਂ ਲੱਗਿਆ ਹੈ। ਇਹਦਾ ਮਤਲਬ ਆਪਣਾ dhokla ਬਣ ਚੁੱਕਿਆ ਹੈ। ਹੁਣ 10 ਮਿੰਟ ਦੀ ਆਪਾਂ ਇਹਨੂੰ ਰੈਸਟ ਦੇਵਾਂਗੇ ਤਾਂ ਜੋ ਇਹ ਸਟੀਮ ਦੇ ਵਿੱਚ ਬਣ ਜਾਵੇ।
ਬਣਨ ਤੋਂ ਬਾਅਦ ਆਪਾਂ ਇਹਨੂੰ ਇਹਦੇ ਉੱਤੋਂ ਬਟਰ ਪੇਪਰ ਨੂੰ ਉਤਾਰ ਲਵਾਂਗੇ ਔਰ ਇਸ ਤੋਂ ਬਾਅਦ ਇਹਦੀ ਆਪਾਂ ਇੱਥੇ ਕਟਿੰਗ ਕਰਾਂਗੇ। ਕਟਿੰਗ ਕਰਨ ਦੇ ਲਈ ਅਸੀਂ ਚਾਕੂ ਦੇ ਨਾਲ ਇਹਨੂੰ ਸ਼ੇਪ ਦਵਾਂਗੇ ਔਰ ਜਿਹੜੀ ਸ਼ੇਪ ਇਹਦੀ ਵੈਸੇ ਹੀ ਦਿੱਤੀ ਜਾਂਦੀ ਹੈ, ਆਪਾਂ ਵੀ ਇੱਥੇ ਉਹੀ ਸ਼ੇਪ ਇਹਨੂੰ ਦਵਾਂਗੇ। ਦੇਖੋ, ਆਪਾਂ ਇੱਥੇ ਇਹਨੂੰ ਚੌਰਸ ਸ਼ੇਪ ਦਿੱਤੀ ਹੈ। ਔਰ ਇੱਕ ਗੱਲ ਇੱਥੇ ਹੋਰ ਹੈ, ਜਦੋਂ ਤੱਕ ਇਹਦੇ ਵਿੱਚ ਆਪਣਾ ਲਿਕੁਇਡ ਮਿਸ਼ਰਣ ਨਹੀਂ ਪੈਂਦਾ ਚੀਨੀ ਵਾਲਾ, ਜਿਹੜਾ ਆਪਾਂ ਤੜਕਾ ਲਾ ਕੇ ਤਿਆਰ ਕੀਤਾ ਹੈ, ਉਦੋਂ ਤੱਕ ਇਹ ਜ਼ਿਆਦਾ ਨਹੀਂ ਫੁੱਲੇਗਾ। ਪਰ ਜਦੋਂ ਉਹਦੇ ਵਿੱਚ ਪਾਣੀ ਵਾਲਾ ਮਿਸ਼ਰਣ ਪੈ ਜਾਏਗਾ ਤਾਂ ਇਹ ਡੋਸਾ ਹੋਰ ਵੀ ਸਪੌਂਜੀ ਔਰ ਖਿਲ ਕੇ ਤਿਆਰ ਹੋਏਗਾ। ਇੱਥੇ ਤੁਸੀਂ ਚੈੱਕ ਕਰ ਸਕਦੇ ਹੋ ਕਿ dhokla ਹੈ ਜਿਹੜਾ ਉਹ ਬਿਲਕੁਲ ਹੀ ਸੌਫਟ ਹੈ। ਦੇਖੋ, ਔਰ ਜਿਹੜਾ ਇਹਦੇ ਪਿਛਲੀ ਸਾਈਡ ਤੇ ਦਾਣੇਦਾਰ, ਦੇਖੋ ਆਹ ਦਾਣੇਦਾਰ ਜਿਹੜਾ ਇਹਦੇ ਉੱਤੇ ਡਿਜ਼ਾਈਨ ਆਇਆ ਹੈ, ਇਸ ਤੋਂ ਪਤਾ ਚੱਲਦਾ ਹੈ ਕਿ dhokla ਜਿਹੜਾ ਉਹ ਅੰਦਰ ਤੱਕ ਪੱਕਿਆ ਹੈ। ਇਹੀ ਨਿਸ਼ਾਨੀ ਹੈ, ਕਿਉਂਕਿ ਜੇ ਤੁਹਾਡੇ ਢੋਕਲੇ ਦੇ ਨੀਚੇ ਛੋਟੇ-ਛੋਟੇ ਬਬਲਸ ਦੇ ਨਿਸ਼ਾਨ ਆ ਰਹੇ ਆ, ਇਹਦਾ ਮਤਲਬ ਤੁਹਾਡਾ dhokla ਅੰਦਰ ਤੱਕ ਪੱਕ ਚੁੱਕਿਆ ਹੈ। ਹੁਣ ਆਪਾਂ ਆਪਣੇ ਢੋਕਲੇ ਨੂੰ ਪਲੇਟ ਦੇ ਵਿੱਚ ਸਰਵ ਕਰਾਂਗੇ। ਆਪਾਂ ਆਪਣੇ ਕੱਟੇ ਹੋਏ ਪੀਸ ਨੇ ਜਿਹੜੇ, ਉਹਨੂੰ ਪਲੇਟ ਦੇ ਵਿੱਚ ਸਰਵ ਕਰਕੇ ਜਿਹੜਾ ਆਪਾਂ ਚੀਨੀ ਦਾ ਘੋਲ ਤਿਆਰ ਕੀਤਾ ਸੀ, ਤੜਕਾ ਲਾਇਆ ਸੀਗਾ, ਉਹ ਸਾਰਾ ਤੜਕਾ ਆਪਾਂ ਦਾ ਜਿਹੜਾ ਪਾਣੀ ਹੈ ਉਹ ਆਪਾਂ ਢੋਕਲੇ ਦੇ ਵਿੱਚ ਪਾਵਾਂਗੇ। ਢੋਕਲੇ ਦੇ ਉੱਪਰ ਆਪਾਂ ਇਸ ਤਰ੍ਹਾਂ ਪਾ ਲਵਾਂਗੇ। ਇਸ ਦੇ ਨਾਲ dhokla ਅੰਦਰ ਤੱਕ ਜਾ ਕੇ ਪਾਣੀ ਹੈ ਜਿਹੜਾ ਢੋਕਲੇ ਨੂੰ ਹੋਰ ਜ਼ਿਆਦਾ ਸੌਫਟ ਸਪੌਂਜੀ ਕਰ ਦੇਵੇਗਾ, ਜਿਸ ਦੇ ਨਾਲ ਇਹਦਾ ਜਿਹੜਾ ਟੇਸਟ ਹੈ ਉਹ ਹੋਰ ਵੀ ਜ਼ਿਆਦਾ ਡਬਲ ਹੋ ਜਾਏਗਾ। ਕੋਈ ਬਿਗਨਰ ਹੋਵੇ, ਉਹ ਵੀ ਬਹੁਤ ਆਸਾਨੀ ਨਾਲ ਇਸ ਢੋਕਲੇ ਨੂੰ ਬਣਾ ਸਕਦਾ ਹੈ। ਦੇਖੋ, ਘਰ ਵਿੱਚ ਬਹੁਤ ਹੀ ਜ਼ਿਆਦਾ ਹੈਲਦੀ ਰੈਸਪੀ ਹੈ ਇਹ ਢੋਕਲੇ ਦੀ, ਬਿਨਾਂ ਬੇਕਿੰਗ ਪਾਊਡਰ ਤੇ ਬੇਕਿੰਗ ਸੋਡੇ ਤੋਂ ਕੋਈ ਵੀ ਬਿਗਨਰ ਵੀ ਬਣਾ ਸਕਦਾ ਹੈ। ਦੇਖੋ, ਜਿਹੜੀ ਇਹ ਜਾਲੀ ਪਈ ਹੋਈ ਹੈ ਇਹਦੇ ਨੀਚੇ ਵਾਲੇ ਪਾਰਟ ਤੇ, ਇਹ ਤੋਂ ਪਤਾ ਲੱਗਦਾ ਹੈ ਕਿ dhokla ਅੰਦਰ ਤੱਕ ਪੱਕਿਆ ਹੈ। ਹੁਣ ਅਸੀਂ ਇਹਨੂੰ ਜੇ ਲੌਂਗ ਟਾਈਮ ਲਈ ਸਟੋਰ ਕਰਨਾ ਹੈ ਤਾਂ ਅਸੀਂ ਇਹਨੂੰ ਪਲਾਸਟਿਕ ਦੇ ਬਾਉਲ ਦੇ ਵਿੱਚ ਆਪਣੇ ਸਾਰੇ ਪੀਸਿਸ ਨੂੰ ਰੱਖ ਲਵਾਂਗੇ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜਾ ਵੀ ਸਾਡਾ ਚੀਨੀ ਦਾ ਘੋਲ ਸੀਗਾ, ਜਿਹਨੂੰ ਅਸੀਂ ਤੜਕਾ ਲਾਇਆ ਸੀ, ਅਸੀਂ ਉਹ ਸਾਰੇ ਨੂੰ ਇਹਦੇ ਉੱਪਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਢੱਕ ਕੇ ਸਟੋਰ ਕਰ ਲਵਾਂਗੇ। ਇਹ ਹਫਤਾ 15 ਦਿਨ ਅਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਸਟੋਰ ਕਰਕੇ ਰੱਖ ਸਕਦੇ ਹਾਂ। ਬਹੁਤ ਈਜ਼ੀ ਰੈਸਪੀ ਹੈ ਦੋਸਤੋ, ਤੁਸੀਂ ਵੀ ਆਪਣੇ ਘਰੇ ਬਣਾ ਕੇ ਖਾਓ ਤੇ ਬਾਜ਼ਾਰ ਨਾਲੋਂ ਕਿਤੇ ਜ਼ਿਆਦਾ ਟੇਸਟੀ ਬਣਦਾ ਹੈ। ਔਰ ਜੇ ਕੁਛ ਨਾ ਸਮਝ ਲੱਗੇ ਤਾਂ ਕਮੈਂਟ।